ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਨਪ੍ਰੀਤ ਕੌਰ ਵਲੌਗ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਲੱਗੀ ਹਾਂ ਜੀ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ ਕਰਨ। ਤੇ ਜੇਕਰ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਲਾਈਕ ਅਤੇ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ। ਤੇ ਬਸ ਲੱਗੇ ਸੀਗੇ ਜੀ ਅੱਜ ਕੰਮ ਧੰਦੇ ਕਰਨ, ਸੋਚਿਆ ਚਲੋ ਤੁਹਾਡੇ ਨਾਲ ਆਪਾਂ ਵੀਡੀਓ ਜਿਹੜੀ ਆਪਾਂ ਸ਼ੇਅਰ ਕਰ ਦਈਏ। ਤੇ ਬਸ ਜੀ ਅੱਜ ਥੋੜਾ ਜਿਹਾ ਲੇਟ ਹੋ ਗਏ, ਕਿਉਂਕਿ ਅੱਜ ਉੱਠਣ ਨੂੰ ਵੀ ਥੋੜਾ ਜਿਹਾ ਲੇਟ ਹੋ ਗਏ ਸੀਗੇ, ਇਸ ਕਰਕੇ ਹਨਾ ਮੈਂ ਬਸ ਜੀ ਤੁਹਾਨੂੰ ਪਤਾ ਹੀ ਹੈ ਕਿ ਜੇ ਹਨਾ ਇੱਕ ਕੰਮ ਲੇਟ ਹੋ ਜਾਵੇ ਫਿਰ ਸਾਰੇ ਕੰਮ ਆ ਜਿਹੜੇ ਉਹ ਲੇਟ ਹੋ ਜਾਂਦੇ ਆ। ਤੇ ਸਵੇਰ ਦੇ ਵੱਜ ਚੁੱਕੇ ਆ ਜੀ ਸਾਢੇ ਅੱਠ, ਪੌਣੇ ਕੁ ਨੌ ਦਾ ਟਾਈਮ ਹੋ ਚੁੱਕੀ ਆ। ਤੇ ਅੱਜ ਬਸ ਮੈਂ ਲੱਗੀ ਸੀ ਪਹਿਲਾਂ, ਮੈਂ ਕਿਹਾ ਚਲੋ ਕੱਪੜੇ ਧੋਤੇ ਪਏ ਆਪਾਂ ਪਹਿਲਾਂ ਕੱਪੜੇ ਸੁੱਕਣੇ ਪਾ ਦਈਏ, ਕਿਉਂਕਿ ਅੱਜ ਮੌਸਮ ਦੇਖ ਸਕਦੇ ਹੋ ਬਹੁਤ ਹੀ ਥੋੜਾ ਜਿਹਾ ਬਹੁਤ ਜ਼ਿਆਦਾ ਅੱਜ ਖਰਾਬ ਜਿਹਾ ਹੋਇਆ ਪਿਆ ਵਾ। ਇਹ ਵੀ ਨਹੀਂ ਪਤਾ ਹੈਗਾ ਮੀਂਹ ਆ ਜਾਵੇ, ਹੋ ਸਕਦਾ, ਤੇ ਜਾਂਦੀ ਬੱਦਲਵਾਈ ਜੀ ਵੀ ਕਾਫੀ ਜ਼ਿਆਦਾ ਹੋਈ ਪਈ ਆ। ਤੇ ਬਸ ਲੱਗੀ ਸੀਗੀ ਜੀ ਪਹਿਲਾਂ, ਮੈਂ ਕਿਹਾ ਕੱਪੜੇ ਸੁੱਕਣੇ ਪਾ ਦਈਏ ਕਿਉਂਕਿ ਹਵਾ ਜੀ ਫਿਰ ਜੂਗੀ ਇਹਨਾਂ ਨੂੰ। ਤੇ ਬਾਕੀ ਕੱਲ ਵਾਲੀ ਵੀਡੀਓ ਦੇ ਉੱਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you so ਮੱਚ ਉਹਨਾਂ ਭੈਣ ਭਰਾਵਾਂ ਦੇ ਜਿਹੜੇ ਆਪਣੇ ਵੀਡੀਓ ਤੇ ਆਉਂਦੇ ਆ, ਦੇਖਦੇ ਆ, ਲਾਈਕ ਵੀ ਕਰਦੇ ਆ ਤੇ ਕਮੈਂਟ ਵੀ ਕਰਦੇ ਆ। ਤੇ ਇਸੇ ਤਰੀਕੇ ਦੇ ਨਾਲ ਆਪਣਾ ਪਲੀਜ਼ ਸਪੋਰਟ ਆ ਜਿਹੜਾ ਉਹ ਬਣਾਈ ਰੱਖਿਓ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਜੇਕਰ ਵਧੀਆ ਲੱਗਦੀ ਹੁੰਦੀ ਆ ਤਾਂ ਸ਼ੇਅਰ ਵੀ ਜ਼ਰੂਰ ਥੋੜਾ ਜਿਹਾ ਕਰ ਦਿਆ ਕਰੋ, ਕਿਉਂਕਿ ਹਨਾ ਭੈਣ ਭਰਾਵਾਂ ਦਾ ਸਪੋਰਟ ਤੁਹਾਡਾ ਇਸੇ ਤਰੀਕੇ ਦੇ ਨਾਲ ਪਲੀਜ਼ ਬਣਾਈ ਰੱਖਿਓ। ਇੱਧਰ ਤੋਤੇ ਬੋਲਣ ਲੱਗੇ ਹੋਏ ਆ। ਤੇ ਬਸ ਜੀ ਮੈਂ ਕੱਪੜੇ ਧੋਤੇ ਸੀਗੇ, ਮਸ਼ੀਨ ਲਾਤੀ ਸੀਗੀ ਸਾਜਰੇ, ਤੇ ਬਸ ਕੱਪੜੇ ਧੋਤੇ ਗਏ। ਮੈਂ ਕਿਹਾ ਚਲੋ ਪਹਿਲਾਂ ਹਨਾ ਸੁੱਕਣੇ ਪਾ ਦਈਏ, ਕਿਉਂਕਿ ਇਹਦੀ ਹਵਾ ਜੀ ਫਿਰ ਜਾਂਦੀ ਹੈ ਫਿਰ ਇਹਦੇ ਵਿੱਚ। ਤੇ ਬਸ ਹਜੇ ਆਟਾ ਉਟਾ ਗੁੰਨਣਾ, ਰੋਟੀ ਬਣਾਉਣੀ ਹੈ, ਫਿਰ ਕਾਲਵੀ ਦੇ ਪਾਪਾ ਨੇ ਜਾਣਾ ਹੈ ਜੀ ਕੰਮ ਤੇ, ਤੇ ਕੰਮ ਕਰਨ ਜਾਣਾ ਉਹਨਾਂ ਨੇ। ਤੇ ਮੈਂ ਕਿਹਾ ਵੀ ਪਹਿਲਾਂ ਮੈਂ ਕਿਹਾ ਮੈਂ ਕੱਪੜੇ ਸੁੱਕਣੇ ਪਾ ਦਾਂ ਅੱਜ, ਮੈਂ ਕਿਹਾ ਚੱਲ ਥੋੜਾ ਜਿਹਾ। ਤੇ ਬਸ ਅੱਜ ਹਜੇ ਆਪਣਾ ਵਿਹੜਾ ਬੂੜਾ ਸੁੰਬਰਨੇ ਵਾਲਾ ਪਿਆ ਵਾ। ਵਿਹੜਾ ਸੁੰਬਰ ਕੇ ਵੀ ਕੀ ਕਰਾਂਗੇ, ਦੇਖ ਸਕਦੇ ਹੋ ਕਿ ਪੱਤੇ ਹਨਾ ਕਿੰਨੇ ਜ਼ਿਆਦਾ ਖਿੰਡੇ ਪਏ ਆ। ਦੇਖਦੀ ਆ ਮੈਂ ਡੇਕ ਜੀ ਹਨਾ ਥੋੜੀ ਜਿਹੀ ਛੰਗਾਉਂਗੀ ਆਹ ਵਾਲੀ, ਕਿਉਂਕਿ ਜੀ ਕਾਫੀ ਜ਼ਿਆਦਾ ਹਨਾ ਖਲਾਰਾ ਪਾ ਦਿੰਦੀ ਆ ਇਹ। ਸੁੰਬਰੇ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਸੁੰਬਰ ਦਿੰਦੇ ਆ ਹਨਾ ਫਿਰ ਦੁਬਾਰਾ ਜਦੋਂ ਹਵਾ ਆਉਂਦੀ ਆ। ਅੱਜ ਤਾਂ ਵੈਸੇ ਵੀ ਥੋੜੀ ਜਿਹੀ ਕਹਿ ਸਕਦੇ ਆ ਕਿ ਹਵਾ ਚੱਲਦੀ ਆ, ਤੇ ਜਦੋਂ ਹਵਾ ਹਨਾ ਆ ਜਾਂਦੀ ਆ ਫਿਰ ਥੋੜਾ ਜਿਹਾ ਹੋਰ ਜ਼ਿਆਦਾ ਖਲਾਰਾ ਪਾ ਦਿੰਦੀ ਆ। ਹਾਂਜੀ ਲਓ ਜੀ, ਕੱਪੜੇ ਵਗੈਰਾ ਆਪਾਂ ਸੁੱਕਣੇ ਪਾਤੇ। ਆਹ ਦੇਖੋ ਪੁੱਠੇ ਕੰਮ ਕਰਦਾ ਉੱਧਰ, ਦੇਖੋ ਪੁੱਠੇ ਕੰਮ ਕਰਦਾ। ਹੁਣ ਉਹ ਵੀ ਦੇਖੀ ਉਹਦੇ ਮਗਰ ਜਾ, ਉਹਦੇ ਮਗਰ ਦੇਖੀ ਹੁਣੇ ਵੀ ਜਾਂਦੀ। ਕੱਲ ਵੀ ਸਿਰ 'ਚ ਪੈ ਜਾਣੀ ਆ ਪੁੱਤ ਮਿੱਟੀ, ਖੜ ਜਾ।
ਆ ਦੇਖੀ ਮੰਮੀ ਉੜਦਾ, ਮੰਮੀ ਉੜਦਾ ਘਾਟਾ ਹੈ।
ਅਰਪਨ।
ਆ ਦੇਖੀ, ਆ ਦੇਖੀ।
ਆਹੋ ਅਰਪਨ ਆਏ, ਸਤਿ ਸ਼੍ਰੀ ਅਕਾਲ ਬੁਲਾਈ।
ਮੰਮੀ ਦਿਖਾਈ, ਆ ਦੇਖੀ, ਆ ਦੇਖੀ ਮੰਮੀ ਦਿਖਾਈ।
ਹੂੰ
ਹੋ
ਠੀਕ ਆ। ਲਓ ਜੀ, ਤੇ ਹੁਣ ਆਪਾਂ ਕੱਪੜੇ ਵਗੈਰਾ ਸਾਰੇ ਸੁੱਕਣੇ ਪਾਤੇ ਆ ਤੇ ਹੁਣ ਗੁੰਨਦੇ ਆ ਜੀ ਆਪਾਂ ਆਟਾ ਹੁਣ ਆਟਾ, ਤੇ ਕਿਉਂਕਿ ਫਿਰ ਰੋਟੀ ਰੂਟੀ ਖਾ ਕੇ ਫਿਰ ਇਹ ਚਲੇ ਜਾਣਗੇ ਜੀ ਆਪੋ ਆਪਦੇ ਕੰਮਾਂ ਤੇ, ਤੇ ਫਿਰ ਉਸ ਤੋਂ ਬਾਅਦ 'ਚ ਫਿਰ ਆਪਾਂ ਝਾੜੂ ਪੋਚਾ ਕਰਾਂਗੇ। ਹੈਂ
ਭਾਈ ਆ ਗਿਆ।
ਅਰਪਣ, ਕੀ ਹੋ ਗਿਆ?
ਭਾਈ ਆ ਗਿਆ।
ਉਹ ਅਰਪਣ, ਕੀ ਹੋ ਗਿਆ?
ਭਾਈ ਆਇਆ।
ਭਾਈ ਆ ਗਿਆ। ਹਾਏ ਅਰਪਣ, ਸਤਿ ਸ਼੍ਰੀ ਅਕਾਲ ਬੁਲਾਈ।
ਤਾਤੀ ਆਇਆ।
ਸਤਿ ਸ਼੍ਰੀ ਅਕਾਲ। ਹਾਂ, ਕਿੱਥੇ ਆ ਮਨ?
ਦੀਦੀ।
ਗੱਡੀ ਥੱਲੇ ਆ।
ਮਾਲੋ ਮਾਲੋ ਦੋਦੋ।
ਹੈਂ?
ਦੋਦੋ।
ਦੋ ਦੋ ਨੇ। ਹੈਂ, ਕਹਿੰਦੇ ਦੋ ਦੋ ਮਾਣੂਆਂ ਨੇ ਗੱਡੀ ਥੱਲੇ। ਲਓ ਜੀ, ਇਹ ਲੱਗੇ ਹੋਏ ਨੇ ਸਕੂਟਰੀ ਨੂੰ ਕੁਛ ਕਰਨ। ਤੁਸੀਂ ਕੀ ਕਹਿਣ ਲੱਗੇ?
Brake tight. ਮਾਲੋ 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 ਮਾਲੋ।
ਤਾਂ ਹਜੇ ਸਾਰੇ ਖਿੰਡੇ ਖਿੰਡੇ ਜਿਹੇ ਫਿਰਦੇ ਆ। ਤੇ ਬਾਕੀ ਹਨਾ ਚਲੋ ਜੀ, ਮੈਂ ਹਾਂ ਹੁਣ ਆਟਾ ਉਟਾ ਗੁੰਨ ਲਾਂ ਤੇ ਫਿਰ ਆਪਾਂ ਉਸ ਤੋਂ ਬਾਅਦ 'ਚ ਬਣਾਉਣੀ ਆ ਜੀ ਰੋਟੀ, ਤੇ ਫਿਰ ਖਾ ਕੇ ਚੱਲ ਜਾਣਗੇ। ਤੇ ਫਿਰ ਆਪਾਂ ਉਸ ਤੋਂ ਬਾਅਦ ਵਿੱਚ ਕਰਨਾ ਹੈ ਜੀ ਝਾੜੂ ਪੋਚਾ। ਤੇ ਮੈਂ ਹੁਣ ਪਹਿਲਾਂ ਰੋਟੀ ਰੂਟੀ ਪਕਾ ਦਾਂ, ਫਿਰ ਮਿਲਦੇ ਆ ਬਾਅਦ ਚ ਜੀ। ਲੋ ਜੀ, ਇੱਧਰ ਆਪਾਂ ਆਟਾ ਵਗੈਰਾ ਗੁੰਨ ਲਿਆ। ਮੈਂ ਹਨਾ ਆਟਾ ਗੁੰਨਦੀ ਦੀ ਹਨਾ ਵੀਡੀਓ ਔਨ ਕੀਤੀ ਸੀਗੀ ਜੀ, ਪਤਾ ਹੀ ਨਹੀਂ ਲੱਗਿਆ ਹੈਗਾ ਕਿ ਵੀਡੀਓ ਪੌਜ਼ ਕਿਹੜੇ ਟਾਈਮ ਹੋ ਗਈ। ਤੇ ਬਾਕੀ ਹਨਾ ਮੈਂ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਸਾਰੇ ਜਾਣੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, thank you so ਮੱਚ। ਇਸੇ ਤਰੀਕੇ ਦੇ ਨਾਲ ਹੀ ਆਪਣਾ ਜਿਹੜਾ ਸਪੋਰਟ ਆ ਉਹ ਬਣਾਈ ਰੱਖਿਓ। ਤੇ ਹਨਾ ਕੱਲ੍ਹ ਰਮੇਸ਼ ਭੈਣ ਦਾ ਹਨਾ ਫੋਨ ਮਤਲਬ ਮੈਸੇਜ ਆਇਆ ਸੀਗਾ, ਕਹਿੰਦੇ ਮਨਪ੍ਰੀਤ ਤੁਹਾਡੀ ਸਿਹਤ ਕਿਵੇਂ ਹੁਣ? ਹੁਣ ਜੀ ਬਿਲਕੁਲ ਠੀਕ ਆ, ਤੇ ਇੰਜੈਕਸ਼ਨ ਵਗੈਰਾ ਹਾਂ ਆਪਾਂ ਲਵਾ ਲਏ ਸੀਗੇ, ਕਿਉਂਕਿ ਮੈਨੂੰ ਪਤਾ ਸੀਗਾ ਕਿ ਮੈਨੂੰ ਇੰਜੈਕਸ਼ਨ ਤੋਂ ਬਿਨਾਂ ਜਿਹੜਾ ਆਰਾਮ ਨਹੀਂ ਆਉਣਾ ਹੈਗਾ, ਤੇ ਮੈਂ ਇੰਜੈਕਸ਼ਨ ਲਵਾ ਲਏ ਸੀਗੇ ਤੇ ਹਾਂ ਹੁਣ ਤਾਂ ਬਿਲਕੁਲ ਠੀਕ ਆ। ਤੇ thank you so ਮੱਚ, ਤੁਸੀਂ ਮੇਰੀ ਇੰਨੀ ਜ਼ਿਆਦਾ ਕੇਅਰ ਕਰਦੇ ਹੋ। ਤੇ ਬਾਕੀ ਹਨਾ ਜਿਹੜੇ ਮੇਰੇ ਭੈਣ ਭਰਾ ਬਾਹਰ ਬੈਠੇ ਮੇਰੀ ਵੀਡੀਓ ਦੇਖਦੇ ਨੇ, ਉਹਨਾਂ ਦਾ ਵੀ ਸਾਰਿਆਂ ਦਾ thank you so ਮੱਚ। ਤੇ ਹਾਂ ਆਪਣੀ ਅੱਜ ਵਾਲੀ ਵੀਡੀਓ ਦੇ ਨੀਚੇ ਸਾਰੇ ਜਣੇ ਕਮੈਂਟ ਕਰਿਓ ਕੁਛ ਨਾ ਕੁਛ, ਤੇ ਹਾਂ ਆਪਾਂ ਕੱਲ੍ਹ ਨੂੰ ਤੁਹਾਡੀ ਵੀਡੀਓ ਦੇ ਵਿੱਚ ਨਾਮ ਆ ਜਿਹੜੇ ਉਹ ਜ਼ਰੂਰ ਬੋਲਾਂਗੇ। ਜਿਹੜੇ ਮੇਰੇ ਭੈਣ ਭਰਾ ਅੱਜ ਮੇਰੀ ਵੀਡੀਓ ਨੂੰ ਕਮੈਂਟ ਕਰਨਗੇ ਤੇ ਆਪਾਂ ਕੱਲ੍ਹ ਨੂੰ ਉਹਨਾਂ ਦੇ ਨਾਮ ਆ ਜਿਹੜੇ ਉਹ ਸਾਰਿਆਂ ਦੇ ਜ਼ਰੂਰ ਬੋਲਾਂਗੇ। ਤੇ ਹਾਂ ਹੁਣ ਮੈਂ ਰੋਟੀ ਬਣਾ ਲਵਾਂ ਤੇ ਫਿਰ ਮੈਂ ਤੁਹਾਨੂੰ ਹੁਣ ਬਾਅਦ ਚ ਮਿਲਦੀ ਹਾਂ। ਕੀ ਦੀਦੀ ਇੱਧਰ ਆਉਂਦੀ ਹੈ ਪੁੱਤ? ਹੈਂ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ। ਇੱਧਰ ਇਹਨੂੰ ਫੜ ਕੇ, ਅਰਪਣ ਉਰੇ ਆ, ਇਹਨੂੰ ਫੜ ਕੇ ਸਤਿ ਸ਼੍ਰੀ ਅਕਾਲ ਬੁਲਾ। ਆ ਦੇ ਕੀ ਹੈ ਮੇਰੇ ਕੋਲ, ਭੱਜੇ ਆ ਜਾ। ਸਤਿ ਸ਼੍ਰੀ ਅਕਾਲ ਬੁਲਾਓ। ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਅਕਾਲ ਬੁਲਾਓ, ਬੋਲੋ ਸਤਿ ਸ਼੍ਰੀ ਅਕਾਲ ਜੀ। ਬੋਲੀ, ਉਹ ਦੇਖੀ ਜਾਂਦੇ ਕੀ ਆ। ਬੁਲਾਓ ਪਹਿਲਾਂ।
ਉਹ ਤਾਂ ਸਤਿ ਸ਼੍ਰੀ ਅਕਾਲ ਬੁਲਾਣੀ ਬੁਲਾਣੀ ਆ। ਓਏ ਜਦ ਬੰਦੇ, ਓਏ ਸਤਿ ਸ਼੍ਰੀ ਅਕਾਲ ਬੁਲਾਣੀ ਪੁੱਤ। ਲਓ ਜੀ, ਦੇਖੋ ਮੈਂ ਹਨਾ ਹੁਣ ਬੜਾ ਸੁੱਕਾ ਫਿਰਦਾ। ਹਾਏ, ਤੂੰ ਤਾਂ ਮਾਈਕ ਤੋੜ ਦੇਗਾ ਗਧਿਆ, ਤੋੜ ਦੇਗਾ ਤੂੰ ਤਾਂ। ਨਾ, ਤੈਨੂੰ ਦੇਣਾ ਦੇਣਾ ਨਹੀਂ, ਨੋ। ਚਲੋ ਜੀ, ਠੀਕ ਆ ਜੀ। ਹਾਂ, ਹੁਣ ਮੈਂ ਰੋਟੀ ਵਗੈਰਾ ਬਣਾ ਲਾਂ ਤੇ ਫਿਰ ਬਾਅਦ ਚ ਆਪਾਂ ਤੁਹਾਨੂੰ ਮਿਲਦੇ ਆਂ। ਹਾਂਜੀ, ਲਓ ਜੀ, ਰੋਟੀ ਵਗੈਰਾ ਆਪਾਂ ਸਾਰੀ ਬਣਾ ਲਈ ਆ ਤੇ ਕੰਸ ਕੁੰਸ ਆਪਾਂ ਬਿਲਕੁਲ ਸਾਫ਼ ਕਰਤੀ ਤੇ ਦੁੱਧ ਆਪਾਂ ਗਰਮ। ਹਾਂਜੀ, ਚਲੋ ਜੀ, ਹਾਂ ਹੁਣ ਆਪਾਂ ਕਰਦੇ ਹਾਂ ਜੀ ਆਪਣੇ ਰੂਮ ਦੀ ਸਾਫ਼ ਸਫਾਈ। ਕਮਰਾ ਰਹਿ ਗਿਆ ਬਸ ਹੁਣ ਕੱਲਾ, ਕਿਉਂਕਿ ਮੈਨੂੰ ਐ ਸੀਗਾ ਜੀ ਪਹਿਲਾਂ ਹਨਾ ਰੋਟੀ ਪਾਣੀ ਬਣਾਦਾ, ਚਲੋ ਰੋਟੀ ਦਾ ਕੰਮ ਨਿਬੜ ਜਾਊਗਾ ਤੇ ਫਿਰ ਮੈਂ ਹੌਲੀ ਹੌਲੀ ਆਪਦਾ ਜਿਹੜਾ ਕਰੀ ਜਾਊਂਗੀ। ਤੇ ਇੱਧਰ ਦੇਖ ਸਕਦੇ ਹੋ ਕਿ ਹਾਂ ਹੁਣ ਆਪਾਂ ਪੂਰੇ ਭਾਰੇ ਚੱਕ ਦਈਏ। ਹਾਂਜੀ, ਲਓ ਜੀ, ਹੁਣ ਚੱਕਦੇ ਹਾਂ ਆਪਾਂ ਖਲਾਰਾ ਵਗੈਰਾ। ਤੇ ਕਿਉਂਕਿ ਹਨਾ ਬਸ ਮੈਨੂੰ ਐ ਸੀਗਾ ਜੀ ਪਹਿਲਾਂ, ਮੈਂ ਕਿਹਾ ਮੈਂ ਹਨਾ ਵੀ ਚੱਲ ਰੋਟੀ ਰੂਟੀ ਖਾ ਕੇ ਹਨਾ ਇਹ ਚਲੇ ਜਾਣ, ਵੀ ਚੱਲ ਹਨਾ ਫਿਰ ਕਿਉਂਕਿ ਹੌਲੀ ਹੌਲੀ ਫਿਰ ਹਨਾ ਬੰਦਾ ਚਲੋ ਬਾਕੀ ਦੇ ਕੰਮ ਕਰੀ ਜਾਂਦਾ ਵਾ, ਨਹੀਂ ਫਿਰ ਭੱਜ ਨੱਠ ਦੇ ਵਿੱਚ। ਵੀਡੀਓ ਬਣਾਉਂਦੇ ਬਣਾਉਂਦੇ ਜੀ ਹਾਂ ਉਸ ਤੋਂ ਬਾਅਦ ਹੋ ਗਈ ਸੀਗੀ ਫੋਨ ਦੀ ਸਟੋਰੇਜ ਫੁੱਲ, ਕਿਉਂਕਿ ਇਹ ਆਈਫੋਨ ਥੋੜੇ ਜਿਹੇ ਸਖਤ ਨੇ। ਤੇ ਹਨੇ ਲੱਗੇ ਰੋਟੀ ਖਾਣ ਤੇ ਕੱਪੜੇ ਵਗੈਰਾ ਮੈਂ ਇੱਧਰ ਪ੍ਰੈਸ ਕਰਤੇ, ਮੇਰੀ ਕੋਈ ਵੀ ਵੀਡੀਓ ਨਹੀਂ ਸ਼ੂਟ ਹੋਈ ਕਿਉਂਕਿ ਜੀ ਫੋਨ ਦੀ ਸਟੋਰੇਜ ਫੁੱਲ ਹੋ ਗਈ ਸੀਗੀ। ਹੁਣ ਵੀ ਨਹੀਂ ਕੁਝ ਵੀ ਪਤਾ ਹੈਗਾ ਕਿ ਇਹ ਕਿੱਥੇ ਜਾ ਕੇ ਧੋਖਾ ਕਿ ਇਹ ਕਿੱਥੇ ਜਾ ਕੇ ਧੋਖਾ ਦੇ ਜਾਵੇ, ਕੁਝ ਨਹੀਂ ਪਤਾ ਹੈਗਾ, ਕਿਉਂਕਿ ਇੱਧਰ ਤੇ ਅਰਪਣ ਹਨਾ ਖੇਡਣ ਲੱਗੀ ਹੋਈ ਆ, ਬਸ ਇਹ ਪਾਣੀ ਨਾਲ ਲੱਗੀ ਆ ਤੇ ਕੁਝ ਨਹੀਂ ਪਤਾ ਹੈਗਾ ਬਸ ਕਿੱਥੇ ਜਾ ਕੇ ਧੋਖਾ ਦੇ ਜਵੇ ਇਹ ਫੋਨ, ਕਿਉਂਕਿ ਫੋਨ ਥੋੜੇ ਜਿਹੇ ਬ੍ਰਾਂਡਡ ਨੇ। ਇਹ ਐਨ ਪੂਰੀ ਹੈ ਨਾ, ਕੀ ਕਹਿੰਦੇ ਆ, ਵਧੀਆ ਸ਼ਖਸੀਅਤ ਆ ਕਹਿੰਦੇ ਨੇ ਉਹਨਾਂ ਦੇ ਫੋਨ ਨੇ ਇਹ। ਤੇ ਬਸ ਇੱਧਰ ਮੈਂ ਫਟਾਫਟ ਕੱਪੜੇ ਕੁਪੜੇ ਸਾਰਾ ਕੁਝ ਪ੍ਰੈਸ ਕਰਤਾ, ਮੇਰੀ ਕੋਈ ਵੀ ਵੀਡੀਓ ਨਹੀਂ ਸ਼ੂਟ ਹੋਈ ਹੈਗੀ ਉਦੋਂ ਬਾਅਦ ਚ। ਤੇ ਹੁਣ ਵੀ ਨਹੀਂ ਪਤਾ ਹੈਗਾ ਜੀ ਕਿੱਥੇ ਇਹ ਧੋਖਾ ਦੇ ਦੇਵੇ, ਤੇ ਕਿਉਂਕਿ ਜੇ ਫਿਰ ਦੂਜੀ ਹੈ ਨਾ ਫੋਨ ਦੇ ਵਿੱਚ ਬਣਾਈ ਤੇ ਫਿਰ ਨਾ ਉਹਦੇ ਵਿੱਚ ਕੁਆਲਿਟੀ ਜਿਹੜੀ ਉਹ ਵਧੀਆ ਨਹੀਂ ਆਉਣੀ ਹੈਗੀ। ਤੇ ਬਾਕੀ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਕੀ ਐਂਡ ਕਰਦੇ ਆ, ਕਿਉਂਕਿ ਬਹੁਤ ਛੋਟੀ ਜਿਹੀ ਵੀਡੀਓ ਬਣੀ ਆ। ਤੇ ਪਲੀਜ਼ ਹਾਂ ਇਹ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਹਨਾ, ਤੇ ਮੈਨੂੰ ਇੱਕ ਸੋਹਣਾ ਜਿਹਾ ਇੱਕ ਪਿਆਰਾ ਜਿਹਾ ਲਾਈਕ ਕਰ ਦਿਆ ਕਰੋ ਤੇ ਇੱਕ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਓ ਕਿ ਹਨਾ ਤੁਹਾਨੂੰ ਮੇਰੀ ਵੀਡੀਓ ਇਹ ਜਿਹੜੀ ਕਿੱਦਾਂ ਦੀ ਲੱਗੀ ਹੈ। ਤੇ ਮਿਲਦੇ ਆ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਤੇ ਮੈਨੂੰ ਬਾਕੀ ਹੈ ਨਾ ਹਾਂ ਆਹ ਵੀਡੀਓ ਦੇ ਉੱਤੇ ਜਿਹੜੇ ਹਾਂ ਆਪਣੇ ਕਮੈਂਟ ਕਰਨਗੇ ਭੈਣ ਭਰਾ, ਆਪਾਂ ਸਾਰਿਆਂ ਦੇ ਹਨਾ ਉਹਨਾਂ ਦੇ ਨਾਮ ਬੋਲਾਂਗੇ ਕੱਲ ਵਾਲੀ ਵੀਡੀਓ ਦੇ ਵਿੱਚ। ਤੇ ਬਾਕੀ ਮਿਲਦੇ ਆ ਜੀ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।